Welcome students. ਅਸੀਂ ਕਰਾਂਗੇ ਪੰਜਾਬੀ ਗ੍ਰਾਮਰ ਨਾਲ ਰਿਲੇਟਡ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਨੂੰ ਚੁਣਨਾ। ਜਿਹੜੀ ਇਹ ਵੀਡੀਓ ਆ ਬੀਐਡ ਐਂਟਰੈਂਸ ਟੈਸਟ ਵਾਸਤੇ ਤੇ ਬਾਕੀ ਜਿਹੜੇ ਜਿਨ੍ਹਾਂ ਦੇ ਵਿੱਚ ਪੰਜਾਬੀ ਕੰਪਲਸਰੀ ਆ ਵਿਆਕਰਨ ਲਈ, ਜਿਵੇਂ ਪੀਐਸ ਟੈਟ 1, 2 ਆਦਿ ਲਈ ਇੰਪੋਰਟੈਂਟ ਆ। ਤਾਂ ਅਸੀਂ ਸ਼ੁਰੂ ਕਰਾਂਗੇ ਫਸਟ ਕੁਐਸਚਨ ਨਾਲ। ਥਾਂ ਥਾਂ ਤੇ ਚੂੜੀਆਂ ਵੇਚਣ ਵਾਲਾ ਕੀ ਕਹਿੰਦੇ ਨੇ? ਥਾਂ ਥਾਂ ਤੇ ਚੂੜੀਆਂ ਵੇਚਣ ਵਾਲੇ ਨੂੰ ਬੰਜਾਰਾ। ਜਿਸ ਦਾ ਕੋਈ ਦੁਸ਼ਮਣ ਨਾ ਹੋਵੇ, ਲਲਾਰੀ, ਕਿਰਤੀ, ਬੇਟ। ਤਾਂ ਸਾਡਾ ਆਨਸਰ ਕੀ ਆਊਗਾ? ਅਜਾਤ ਸ਼ਤਰੂ। ਤੁਸੀਂ ਆਪ ਵੀ ਆਨਸਰ ਕੱਢਣ ਦੀ ਕੋਸ਼ਿਸ਼ ਕਰਨੀ ਆ। ਇੱਕੋ ਸਮੇਂ ਹੋਣ ਵਾਲੇ ਮਨੁੱਖ, ਇੱਥੇ ਥੋੜ੍ਹੀ ਜਿਹੀ ਮਿਸਟੇਕ ਆ ਸਪੈਲਿੰਗ ਦੇ ਵਿੱਚ। ਇੱਕੋ ਸਮੇਂ ਹੋਣ ਵਾਲੇ ਮਨੁੱਖ ਕੀ ਹੁੰਦੇ ਨੇ? ਦੇਖੋ ਆਪਸ਼ਨ, ਸਮਕਾਲੀ। ਜਿਹੜਾ ਰੱਬ ਵਿੱਚ ਵਿਸ਼ਵਾਸ ਨਾ ਕਰੇ, ਇੱਕ ਤਾਂ ਹੁੰਦਾ ਜਿਹੜਾ ਰੱਬ ਵਿੱਚ ਵਿਸ਼ਵਾਸ ਕਰੇ, ਇੱਕ ਹੁੰਦਾ ਜਿਹੜਾ ਨਾ ਕਰੇ। ਤਾਂ ਜਿਹੜਾ ਨਾ ਕਰੇ ਉਸ ਨੂੰ ਕੀ ਕਹਿੰਦੇ ਨੇ? ਨਾਸਤਕ। ਜਿਸ ਦਾ ਸੁਭਾਅ ਚੋਰੀ ਦਾ ਹੋਵੇ, ਜੋ ਚੋਰੀ ਕਰਦਾ ਹੋਵੇ, ਉਹ ਕੀ ਹੁੰਦਾ? ਚੋਰ। ਪਿੰਡ ਦੀ ਸਾਂਝੀ ਜ਼ਮੀਨ, ਪਿੰਡ ਦੀ ਸਾਂਝੀ ਜ਼ਮੀਨ ਨੂੰ ਕੀ ਕਹਿੰਦੇ ਨੇ? ਸ਼ਾਮਲਾਟ। ਦਰਿਆ ਦੇ ਪਾਸੇ ਦੀ ਥਾਂ ਜਿੱਥੇ ਪਾਣੀ ਕੰਢਾ ਵੱਢ ਰਿਹਾ ਹੋਵੇ। ਦਰਿਆ ਦੇ ਪਾਸੇ ਦੀ ਥਾਂ ਜਿੱਥੇ ਪਾਣੀ ਕੰਢਾ ਵੱਢ ਰਿਹਾ ਹੋਵੇ, ਸਾਡਾ ਆਨਸਰ ਕੀ ਆ? ਬੇਟ। ਉਹ ਬੱਚਾ ਜਿਸ ਦੀ ਹਰ ਗੱਲ ਮੰਨੀ ਜਾਵੇ, ਛਿੰਦਾ। ਪਤੀ ਦਾ ਪਿਓ, ਸਹੁਰਾ। ਰਾਹੋਂ ਭਟਕਿਆ, ਰਾਹੋਂ ਭਟਕਿਆ ਕੀ ਹੁੰਦਾ? ਕੁਰਾਹੀਆ। ਵੱਢੀ ਹੋਈ ਫਸਲ ਦਾ ਢੇਰ, ਵੱਢੀ ਹੋਈ ਫਸਲ ਦਾ ਢੇਰ ਕੀ ਹੁੰਦਾ? ਖੋਣਾ। ਕੀਤੇ ਨੂੰ ਨਾ ਜਾਣਨ ਵਾਲਾ, ਜੇ ਕਿਸੇ ਦਾ ਭਲਾ ਕੀਤਾ ਹੋਵੇ ਪਰ ਉਹ ਨਾ ਸਮਝੇ ਤਾਂ ਉਸ ਨੂੰ ਕੀ ਕਹਿੰਦੇ ਨੇ? ਅਕਿਰਤਘਣ। ਜਿਸ ਬੱਚੇ ਦੇ ਮਾਂ-ਪਿਓ ਮਰ ਗਏ ਹੋਣ, ਕੀ ਹੁੰਦਾ ਉਹ? ਜਿਸ ਬੱਚੇ ਦੇ ਮਾਂ-ਪਿਓ ਮਰ ਗਏ ਹੋਣ, ਅਨਾਥ। ਉਹ ਥਾਂ ਜਿੱਥੇ ਘੋੜੇ ਬੱਝੇ ਹੋਣ, ਉਹ ਥਾਂ ਜਿੱਥੇ ਘੋੜੇ ਬੱਝੇ ਹੋਣ, ਅਸਤਬਲ। ਜਿਸ ਦੀ ਕੋਈ ਔਲਾਦ ਨਾ ਹੋਵੇ, ਜਿਸ ਦੀ ਕੋਈ ਔਲਾਦ ਨਾ ਹੋਵੇ, ਉਹ ਕੀ ਹੁੰਦਾ? ਔਤਰਾ। ਕਿਸੇ ਪ੍ਰਤੀ ਪ੍ਰਗਟ ਕੀਤੀ ਸ਼ਰਧਾ ਕੀ ਹੁੰਦੀ ਆ? ਸ਼ਰਧਾਂਜਲੀ। ਦੂਜਿਆਂ ਦੇ ਕੰਮ ਵਿੱਚ ਦਖਲ ਦੇਣ ਵਾਲਾ ਕੀ ਕਹਿੰਦੇ ਨੇ ਉਸ ਨੂੰ? ਦਖਲੀ। ਜਿਹੜਾ ਕਿਸੇ ਦਾ ਪੱਖ ਕਰੇ, ਜਿਹੜਾ ਕਿਸੇ ਦਾ ਪੱਖ ਕਰੇ, ਉਹ ਕੀ ਹੁੰਦਾ? ਪੱਖਵਾਦੀ। ਹਰ ਵੇਲੇ ਕੁੱਟ ਖਾਣ ਵਾਲਾ, ਜਿਹਨੂੰ ਹਰ ਵੇਲੇ ਕੁੱਟ ਪੈਂਦੀ ਹੈ, ਉਹ ਕੀ ਹੁੰਦਾ ਹੈ? ਕੁਟੀਚਰ। ਨਦੀ ਕਿਨਾਰੇ ਸੰਘਣਾ ਜੰਗਲ, ਨਦੀ ਕਿਨਾਰੇ ਸੰਘਣਾ ਜੰਗਲ, ਇਸ ਨੂੰ ਕੀ ਬੋਲਦੇ ਨੇ ਇੱਕ ਸ਼ਬਦ ਦੇ ਵਿੱਚ? ਬੇਟ। ਮੀਂਹ ਤੋਂ ਬਾਅਦ ਚੱਲਣ ਵਾਲੀ ਠੰਡਾਈ, ਮੀਂਹ ਤੋਂ ਬਾਅਦ ਚੱਲਣ ਵਾਲੀ ਠੰਡਾਈ ਨੂੰ ਕੀ ਕਹਿੰਦੇ ਨੇ? ਔੜ। ਕੁੜੀਆਂ ਦੇ ਚਰਖਾ ਕੱਤਣ ਦੀ ਥਾਂ, ਕੁੜੀਆਂ ਦੇ ਚਰਖਾ ਕੱਤਣ ਦੀ ਥਾਂ ਨੂੰ ਬੋਲਦੇ ਨੇ ਤਰਿੰਜਣ। ਦਰਿਆ ਦੇ ਵਿੱਚ ਸੁੱਕੀ ਥਾਂ ਮੈਰੀ। ਸੂਣ ਵਾਲੀ ਮੱਝ, ਸੂਣ ਵਾਲੀ ਮੱਝ ਕੀ ਆ? ਖਾਂਗੜ। ਦੂਜਿਆਂ ਉੱਤੇ ਜ਼ੁਲਮ ਕਰਨ ਵਾਲਾ ਜ਼ੁਲਮਕਾਰ। ਜੋ ਉੱਨਤੀ ਕਰਨ ਵਾਲਾ ਹੋਵੇ ਅਗਾਂਹ ਵਧੂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੀਤਾ ਫੈਸਲਾ ਗੁਰਮੱਤਾ। ਲਾ ਕੇ ਕੀਤੀ ਗੱਲ ਮਿਹਣਾ। ਉਹ ਪਸ਼ੂ ਜੋ ਰੱਜ ਕੇ ਪੱਠੇ ਚਰੇ ਭੁੱਖੜ। ਕੱਪੜੇ ਰੰਗਣ ਵਾਲਾ ਲਲਾਰੀ। ਅੱਗੜ, ਅੱਗੜ ਦਾ ਅਸੀਂ ਕੀ ਕਹਾਂਗੇ? ਪਿੱਛੜ। ਸੁਲੱਖਣਾ, ਕੁਲੱਖਣਾ। ਉਦਾਸੀ, ਦਲਿੱਦਰੀ। ਹੰਕਾਰੀ, ਨੀਮਰ। ਅੱਗੇ ਹੈਗਾ ਝਿੜਕ, ਝਿੜਕ ਦਾ ਕੀ ਆਊਗਾ? ਦਿਲਾਸਾ। ਤਜਰਬੇਕਾਰ, ਤਜਰਬੇਕਾਰ ਦਾ ਕੀ ਆਊਗਾ? ਅੱਲ੍ਹੜ। ਉਤਲੇ, ਪ੍ਰਤੱਖ। ਸੱਭਿਅਤਾ, ਸੱਭਿਆਚਾਰਕ। ਤਰ, ਤਰ ਦਾ ਕੀ ਆਊਗਾ? ਖੁਸ਼ਕ। ਕੁਚਾਲ, ਕੁਚਾਲ ਦਾ ਆਊਗਾ ਸੁਚਾਲ। ਅਗਾਂਹ ਵਧੂ, ਪਿਛਾਂਹ ਖਿੱਚੂ। ਅਯਾਣਾ, ਅਯਾਣਾ ਦਾ ਕੀ ਆਊਗਾ? ਸਿਆਣਾ। ਉਸਤਤ, ਨਿੰਦਿਆ। ਅਨੁਕੂਲ, ਪ੍ਰਤੀਕੂਲ। ਆਸਤਕ, ਨਾਸਤਕ। ਬਹਾਦਰ, ਡਰਪੋਕ। ਵਿਸਥਾਰ, ਸੰਖੇਪ। ਸਖਤ, ਸਖਤ ਦਾ ਕੀ ਆਊਗਾ? ਨਰਮ। ਜੰਗਲੀ, ਪਾਲਤੂ। ਸ਼ਰਾਬੀ, ਸੋਫੀ। ਪੂਰਨਮਾਸ਼ੀ, ਮੱਸਿਆ। ਨਰਮ, ਸਖਤ। ਬੇਅੰਤ, ਅੰਤਰੀਨ। ਪੜ੍ਹਨਾ, ਲਿਖਣਾ। ਚੁਸਤ, ਸੁਸਤ। ਹਾਜ਼ਰ, ਗੈਰ ਹਾਜ਼ਰ। ਕਾਲਾ, ਕਾਲਾ ਦਾ ਕੀ ਹੋਊਗਾ? ਪੀਰਾ। ਨਵੀਨ, ਪੁਰਾਤਨ। ਉੱਚਾ, ਨੀਵਾਂ। ਖਤਰਨਾਕ, ਸੁਰੱਖਿਅਤ। ਤਾਂ ਇਹ ਸੀਗੇ ਸਾਡੇ MCQ ਜਿਹੜੇ।